ਇਹ ਦੋ ਜਣੇ ਆਏ ਉਹ ਪਿਸਤੌਲ ਦੀ ਨੋਕ ਤੇ ਤੇ ਆਂਦੇ ਵੀ ਤੁਸੀਂ ਅੰਦਰ ਹੋ ਜਾਓ। ਟਾਰਗੇਟ ਕਰਨੇ ਹੋਏ ਤੇ ਸਾਰਾ ਸਮਾਨ ਅੰਦਰੋਂ ਕਢਾਉਣ ਲੱਗ ਪਏ ਤੇ ਅਜੇ ਮੈਂ ਸੋਨਾ ਜਖਾ ਕੇ ਤੇ ਮੈਂ ਅਜੇ ਰੱਖਿਆ ਹੀ ਅਜੇ ਇੱਥੇ ਆਣ ਕੇ ਸਾਰੀ ਗੱਲਬਾਤ ਚੱਲਣ ਡਈ ਤੇ ਉਹਨੇ ਚਿਰ ਨੂੰ ਆ ਕੇ ਤੇ ਉਹਨਾਂ ਨੇ ਸਾਰਾ ਜਿਹੜਾ ਉਹਨੂੰ ਸਾਨੂੰ ਅੰਦਰ ਵਾੜਤਾ, ਪਿਸਤੌਲ ਅੰਦਰ ਵਾੜ ਕੇ ਗੋਲੀ ਮਾਰਦਾ।
ਮੇਰਾ ਵੀਰ ਜੀ ਕੁਲਦੀਪ ਸਿੰਘ ਨਾਂ ਆ, ਦੀਪਕ ਜਿਊਲਰ ਡੇਰਾ ਰੋਡ ਤੇ ਮੇਰੀ ਦੁਕਾਨ ਆ, ਰਾਧਾ ਸਵਾਮੀ ਦੇ ਲਾਗੇ। ਇੱਥੇ ਅਸੀਂ ਬੈਠੇ ਆ, ਇੱਕ ਮੇਰੇ ਅਹ, ਵੀਰ ਜੀ ਅੰਗਰੇਜ਼ ਸਿੰਘ, ਉਹਨਾਂ ਦਾ ਸਮਾਨ ਇੱਥੇ ਪਿਆ ਸੀ। ਅਸੀਂ ਸਮਾਨ ਤੋਲਣ ਦੇ ਹਾਂ, ਸਮਾਨ ਉਹਨਾਂ ਬਣਾਉਣਾ ਸੀ ਤੇ ਦੋ ਅਹ, ਮੁੰਡੇ ਆਏ ਆ, ਉਹਨਾਂ ਨੇ ਮੂੰਹ ਬੱਧੇ ਸੀ ਤੇ ਆਉਂਦੇ ਨਾਂ ਲੈਂਦੇ ਵੀ ਜੀਵਨ ਫੌਜੀ ਨੂੰ ਜਾਣਦੇ ਜੋ? ਅਸੀਂ ਕਿਹਾ ਅਸੀਂ ਨੀ ਜੀਵਨ ਫੌਜੀ ਨੂੰ ਜਾਣਦੇ। ਤੇ ਨਾਲ ਹੀ ਉਹਨਾਂ ਪਿਸਤੌਲ ਕੱਢ ਕੇ ਤੇ ਸਮਾਨ ਫੜ ਲਿਆ ਤੇ ਨਾਲ ਆਂਦੇ ਵੀ ਅਹ, ਹੋਰ ਪੇਟੀ ਖੋਲੋ। ਮੁੜ ਕੇ ਸਾਨੂੰ ਅੰਦਰ ਵਾੜਤਾ ਤੇ ਇਹਨਾਂ ਨੂੰ ਅੰਦਰ ਵਾੜਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਫਿਰ ਮੇਰੀ ਆ ਜਿਹੜੀ ਸੇਫ ਹੁੰਦੀ ਉਹ ਖੁਲ੍ਹਾਈ, ਕੱਲੀ ਕੱਲੀ ਚੀਜ਼ ਖੋਲ੍ਹੀ ਤੇ ਇੱਥੋਂ ਸਮਾਨ ਲੈ ਗਏ ਆ। ਤਕਰੀਬਨ ਬਾਰਾਂ ਤੇਰਾਂ ਤੋਲੇ ਸਮਾਨ ਆ, ਛੇ ਕਿਲੋ ਚਾਂਦੀ ਆ ਤੇ ਪੰਜਾਹ ਕੁ ਹਜ਼ਾਰ ਰੁਪਏ ਦੇ ਕਰੀਬ ਆ।
ਕਿੰਨੇ ਜਾਣੇ ਸੀ?
ਦੋ ਜਣੇ ਜੀ, ਉਹਨਾਂ ਦੇ ਗੱਡੀ 'ਚ ਸਾਲਟ ਪਈ ਆ।
ਕੋਲ ਵੀ ਹਥਿਆਰ ਆਇਆ ਸੀ ਉਹਨਾਂ ਦੇ?
ਹਾਂਜੀ, ਉਹਨਾਂ ਦੇ ਕੋਲ ਹਥਿਆਰ ਸੀ, ਉਹਨਾਂ ਨੇ ਕੱਢਿਆ ਸੀ ਹਥਿਆਰ ਜੀ।
ਸੋ ਪੁਲਿਸ ਨੂੰ ਕੀਤਾ ਸੂਚਿਤ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ, ਉਸੇ ਟਾਈਮ ਤਕਰੀਬਨ ਆ ਗਏ ਨੇ, ਉਹ ਕਰ ਰਹੇ ਨੇ ਆਪਣੀ ਕਾਰਵਾਈ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ ਪ੍ਰਸ਼ਾਸਨ ਤੋਂ, ਮੰਤਰੀ ਸਾਹਿਬ ਕੋਲ ਇਹੋ ਮੰਗ ਕਰਨੇ ਵੀ ਇਹੋ ਜਿਹੀ ਗੁੰਡਾਗਰਦੀ ਨੂੰ ਨੱਥ ਪਾਓ ਤੇ ਕੋਈ ਨਾ ਕੋਈ ਦੁਕਾਨਦਾਰ ਤੇ ਸੇਫ ਰਵੇ। ਅਸੀਂ ਨੋਰਮਲ ਮਾੜੇ ਜਿਹੇ ਦੁਕਾਨਦਾਰ ਆ, ਇਹ ਤੋਂ ਤਾਂ ਸੇਫ ਹੋਏ ਸਕੇ। ਹੁਣ ਅਹ, ਇਹਨਾਂ ਮੇਰੇ ਬੇਟੀ ਦਾ ਵਿਆਹ ਸੀ ਜੀ, ਇਹਨਾਂ ਦਾ ਸਮਾਨ ਪਿਆ, ਉਹ ਵੀ ਨਾਲ ਚਲ ਗਿਆ ਜੀ। ਸਾਢੇ ਛੇ ਤੋਲੇ ਇਹਨਾਂ ਦਾ ਸੀ।
ਟੋਟਲ ਕਿੰਨਾ ਸੀ?
ਟੋਟਲ ਤਕਰੀਬਨ ਬਾਰਾਂ ਤੋਲੇ ਸਮਾਨ।
ਬਸ ਕਿੰਨੀ ਕੀਮਤ ਬਣਦੀ ਹੈ ਜੀ?
ਅੱਠ ਨੌ ਲੱਖ ਰੁਪਏ ਹੋਣੇ ਜੀ, ਕੋਈ ਚਾਂਦੀ ਦੀ ਹੋ ਗਈ।
ਕੋਈ ਤੁਹਾਨੂੰ ਪਹਿਲਾਂ ਕਿਸੇ ਰੈਕੀ ਕੀਤੀ ਹੋਵੇ, ਕੋਈ ਪਛਾਣ ਚ ਆਇਆ ਹੋਵੇ?
ਨਹੀਂ ਜੀ, ਇਹ ਨਹੀਂ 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 ਇਦਾਂ ਦੀ ਜੀ, ਨਾਰਮਲ ਹੀ ਆਏ ਐ, ਵੇਖ ਕੇ ਗੱਡੀ 'ਚ ਖਲੋ ਗਏ, ਕੋਈ ਇਹੋ ਜਿਹਾ ਨਹੀਂ ਕੋਈ ਜੀ।
ਕੋਈ ਪਛਾਣ ਚ ਵੀ ਨਹੀਂ ਆਇਆ?
ਨਹੀਂ ਜੀ, ਮੈਂ ਐਤਵਾਰ ਦੁਕਾਨ ਖੋਲ੍ਹਦਾ ਹੀ ਨਹੀਂ ਆ। ਇਹ ਵੀਰ ਜੀ ਹੋਣੀ ਆਉਣਾ ਸੀ ਤੇ ਤਾਂ ਹੀ ਦੁਕਾਨ ਖੋਲ੍ਹੀ ਆ।
ਕਿਸੇ ਤੇ ਕੋਈ ਸ਼ੱਕ ਹੈ?
ਨਹੀਂ ਜੀ, ਕਿਸੇ ਤੇ ਕੋਈ ਸ਼ੱਕ ਨਹੀਂ।
ਨਾ ਭਾਜੀ ਆਪਣਾ?
ਭਾਈ ਅ- ਭਾਈ ਅੰਗਰੇਜ਼ ਸਿੰਘ।
ਪਿੰਡ ਕਿਹੜਾ ਜੀ?
ਰਾਏਪੁਰ ਕਲਾਂ।
ਕੀ ਘਟਨਾ ਜੀ ਤੁਹਾਡੇ ਨਾਲ ਵਾਪਰੀ?
ਘਟਨਾ ਇਦਾਂ ਸੀ ਵੀ ਬੇਟੀ ਦਾ ਵਿਆਹ ਸੀ ਤੇ ਅੱਜ ਉਹ ਕ- ਮੈਨੂੰ ਦੀਪਕ ਨੂੰ ਇਹ ਗੱਲ ਹੋਈ ਹੈ ਨਾ, ਤੇ ਉਹ ਮੌਕੇ ਦੇ ਮੌਕੇ ਜੇ ਆਏ ਆ ਤੇ ਆ ਸਾਰਾ ਸੋਨਾ ਕੱਢ ਕੇ ਕੋਈ ਕੋਈ ਨਵਾਂ ਪੁਰਾਣਾ ਕਰਨਾ ਹੈ, ਕੋਈ ਵਾਧਾ ਘਾਟਾ ਕਰਨਾ ਹੈ। ਉਧਰੋਂ ਕੁੜੀ ਹੋਏ ਦੋ ਜਣੇ ਆਏ ਉਹ ਪਿਸਤੌਲ ਦੀ ਨੋਕ ਤੇ ਤੇ ਆਂਦੇ ਵੀ ਤੁਸੀਂ ਅੰਦਰ ਹੋ ਜਾਓ। ਟਾਰਗੇਟ ਕਰਨੇ ਹੋਏ ਤੇ ਸਾਰਾ ਸਮਾਨ ਅੰਦਰੋਂ ਕਢਾਉਣ ਲੱਗ ਪਏ ਤੇ ਅਜੇ ਮੈਂ ਸੋਨਾ ਜਖਾ ਕੇ ਤੇ ਮੈਂ ਅਜੇ ਰੱਖਿਆ ਹੀ ਅਜੇ ਇੱਥੇ ਆਣ ਕੇ ਸਾਰੀ ਗੱਲਬਾਤ ਚੱਲਣ ਡਈ ਤੇ ਉਹਨੇ ਚਿਰ ਨੂੰ ਆ ਕੇ ਤੇ ਉਹਨਾਂ ਨੇ ਸਾਰਾ ਜਿਹੜਾ ਉਹਨੂੰ ਸਾਨੂੰ ਅੰਦਰ ਵਾੜਤਾ, ਪਿਸਤੌਲ ਅੰਦਰ ਵਾੜ ਕੇ ਗੋਲੀ ਮਾਰਦਾ।
ਇਹ ਸੋਨਾ ਤੁਹਾਡਾ ਆਪਣਾ ਸੀ?
ਬਿਲਕੁਲ, ਸੋਨਾ ਮੇਰਾ ਆਪਣਾ ਮੈਂ ਲੈ ਗਿਆ। ਕੋਈ ਵਾਧਾ ਘਾਟਾ ਕਰਨਾ ਹੋਵੇ, ਇਹਨਾਂ ਕੋਲ ਨਵਾਂ ਬਣਾਉਣਾ ਹੈ ਤੇ ਕੋਈ।
ਇਹ ਕਿੰਨੇ ਤੋਲੇ ਸੀ?
ਮੇਰਾ ਕਰੀਬ ਸਾਢੇ ਛੇ ਤੋਲੇ ਹੈਗਾ ਹੈ।
ਹੋਰ ਕੋਈ ਅਹ, ਨੁਕਸਾਨ?
ਹੋਰ ਕੋਈ ਬਾਕੀ ਇਹਦਾ ਹੀ ਜਿਹੜਾ ਅਹ, ਦੀਪਕ ਦਾ ਹੈਗਾ ਸੀ ਕਰੀਬ ਛੇ ਕੁ ਤੋਲੇ ਇਹਦਾ ਹੈ, ਕੋਈ ਚਾਂਦੀ ਇਹਦੀ ਲੈ ਗਏ।
ਕੋਈ ਲੱਗਾ ਤੁਹਾਨੂੰ ਪਿੰਡੋਂ ਕੋਈ ਤੁਹਾਡੇ ਪਿੱਛੇ ਲੱਗਾ ਜਾਂ ਕੋਈ ਰੈਕੀ ਕੀਤੀ ਕਿਸੇ ਨੇ?
ਨਹੀਂ, ਇਹੋ ਜਿਹੀ ਗੱਲ ਸਾਨੂੰ ਤਾਂ ਨਹੀਂ ਲੱਗਦੀ ਵੀ ਨਾ, ਕਿਉਂਕਿ ਮੈਂ ਸਿੱਧਾ ਹੀ ਪਿੰਡੋਂ ਹੀ ਰਸਤੇ 'ਚ ਦੋ ਮਿੰਟ ਰੁਕਿਆ ਤੇ ਨਾ ਕਿਸੇ ਨੂੰ ਦੱਸਿਆ ਹੀ ਆ।
ਕਿਸੇ ਤੇ ਕੋਈ ਸ਼ੱਕ ਵੀ ਨਹੀਂ?
ਨਾ, ਕੋਈ ਸ਼ੱਕ ਨਹੀਂ।
ਕਿਵੇਂ ਵੇਖਦੇ ਹੋ ਘਟਨਾ ਦਿਨ ਦਿਹਾੜੇ ਵਾਪਰ ਜਿਹੜੀ?
ਹਾਂਜੀ ਹਾਂਜੀ। ਗੱਲ ਇਹ ਵੀ ਬੜੀ ਦੁਖਦਾਈ ਘਟਨਾ ਆ ਵੀ ਇਹੋ ਜੇ ਕੋਈ ਬੰਦਾ ਵੀ ਸੇਫ ਨਹੀਂ, ਇਦਾਂ ਕੀ ਹਾਲ ਬ- ਬਣੂਗਾ ਸਾਡਾ? ਕਿਤੇ ਵੀ ਅਸੀਂ ਕੋਈ ਆਪਣਾ ਕੰਮ ਕਾਰ ਕਰਨਾ ਆ, ਕੋਈ ਵੀ ਤੁਰਿਆ ਰਹਿੰਦਾ ਹੈ, ਹਨੇਰੇ ਸਵੇਰੇ ਹੋਵੇ ਗੱਲ ਵੱਖਰੀ ਹੈ, ਪਰ ਦਿਨ ਜਿਵੇਂ ਇਦਾਂ ਲੁੱਟ ਕੇ ਲੈ ਜਾਣਾ ਬੜੀ ਸ਼ਰਮਨਾਕ ਗੱਲ ਹੈ।
ਪੁਲਿਸ ਨੂੰ ਕੀਤਾ ਜੀ ਸੂਚਿਤ?
ਹਾਂਜੀ, ਪੁਲਿਸ ਆਈ, ਐਸਐਚਓ ਸਾਹਿਬ ਆਏ ਤੇ ਉਹ ਗੱਲਬਾਤ ਕਰਕੇ ਸਾਰੀ ਇਨਕੁਆਇਰੀ ਕਰਨ ਦੇ ਵੀਡੀਓ ਜਿਹੜੀ ਲੈ ਗਏ।
ਕੀ ਮੰਗ ਕੀ ਕਰਦੇ ਹੁਣ?
ਮੰਗ ਇਹੋ ਹੀ ਆ ਵੀ ਇੱਕ ਤੇ ਜਿਹੜਾ ਨੁਕਸਾਨ ਉਹ ਸਾਡਾ ਸਰਕਾਰ ਪੂਰੀ ਇੱਕ ਪੂਰਾ ਕਰਦਾ, ਦੂਜੀ ਇਹੋ ਜਿਹੇ ਬੰਦਿਆਂ ਨੂੰ ਇਹੋ ਜਿਹੀਆਂ ਸਜ਼ਾਵਾਂ ਮਿਲਣ ਕਿ ਅੱਗੇ ਤੋਂ ਬੰਦਾ ਕੋਈ ਵੀ ਹਿੰਮਤ ਨਾ ਕਰੇ ਇਹੋ ਜਿਹੇ ਕੰਮ ਕਰਨ ਕਰ ਕਰਨ ਦੀ, ਕਿਉਂਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ, ਇਹਨਾਂ ਨੂੰ ਫੜਿਆ ਜਾਵੇ ਛੇਤੀ ਤੋਂ ਛੇਤੀ, ਕੋਈ ਜਿਹੜਾ ਹਿੰਮਤ ਨਾ ਕਰੇ ਅੱਗੇ ਤੋਂ ਇਹੋ ਜਿਹੇ ਕੰਮ ਕਰਨ ਦੀ।
ਆ ਸਾਡੇ ਜੀ ਇੱਕ ਦੀਪਕ ਜਿਊਲਰ ਨੇ ਜੀ ਅਜਨਾਲਾ ਵਿੱਚ ਡੇਰਾ ਬਾਬਾ ਨਾਨਕ ਰੋਡ ਤੇ, ਤੇ ਇਹ ਅੱਜ ਇਹਨਾਂ ਨੇ ਆਪਣੀ ਦੁਕਾਨ ਖੋਲੀ ਹੋਈ ਸੀਗੀ ਤੇ ਇਹਨਾਂ ਕੋਲ ਅੰਗਰੇਜ਼ ਸਿੰਘ ਅਹ, ਰਾਏਪੁਰ ਤੋਂ ਜਿਹੜੇ ਇਹਨਾਂ ਦੇ ਕਸਟਮਰ ਆਏ ਸੀ, ਇਹ ਆਪਣੇ ਜਿਹੜਾ ਸੋਨੇ ਦਾ ਅਹ, ਜਿਹੜਾ ਲੈਣ ਦੇਣ ਕਰ ਰਹੇ ਸੀਗੇ ਤੇ ਅਹ, ਦੋ ਨੌਜਵਾਨ ਆਏ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਇੱਕ ਕਰੇਟਾ ਕਾਰ ਤੇ ਕੁੱਲ ਤਿੰਨ ਜਣੇ ਸੀਗੇ, ਇੱਕ ਡਰਾਈਵਰ ਬਾਹਰ ਰਿਹਾ ਤੇ ਦੋ ਜਣੇ ਜਿਹੜੇ ਆ ਇਹਦੇ ਅੰਦਰ ਆਏ ਨੇ ਤੇ ਉਹਨਾਂ ਨੇ ਇਹਨਾਂ ਤੋਂ ਗਨ ਪੁਆਇੰਟ ਤੇ ਕੋਈ ਬਾਰਾਂ ਤੋਲੇ ਸੋਨਾ ਤੇ ਪੰਜਾਹ ਹਜ਼ਾਰ ਰੁਪਇਆ ਨਗਦ ਤੇ ਕੁਛ ਚਾਂਦੀ ਜਿਹੜੀ ਆ ਇਹ ਲੈ ਗਏ ਨੇ। ਤੇ ਅਸੀਂ ਮੌਕੇ ਤੇ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਆਪਣਾ ਕੰਮ ਸ਼ੁਰੂ ਕਰਤਾ ਜੀ ਤੇ ਬਹੁਤ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਤੁਹਾਨੂੰ ਦੱਸ ਦਾਂਗੇ।